ਦੇ ਮਸਲਿਆਂ ਦੇ ਵਿੱਚ ਗੱਲ ਕਰਾਂਗੇ ਅੱਜ ਦੀ ਵੀਡੀਓ ਦੇ ਵਿੱਚ। ਦੋਸਤੋ, ਮਾਨਯੋਗ ਹਾਈ ਕੋਰਟ ਦੇ ਵੱਲੋਂ ਆਇਆ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਵੱਡਾ ਫੈਸਲਾ। ਹਾਈ ਕੋਰਟ ਦੇ ਵੱਲੋਂ ਮੁਲਾਜ਼ਮਾਂ ਦੀਆਂ ਜਿਹੜੀਆਂ ਤਨਖਾਹਾਂ ਨੇ, ਪ੍ਰੋਬੇਸ਼ਨ ਪੀਰੀਅਡ ਹੈ ਜਿਹੜਾ ਪੂਰਾ ਕਰ ਚੁੱਕੇ ਨੇ, ਮੁਲਾਜ਼ਮਾਂ ਦੀਆਂ ਪੂਰੀਆਂ ਤਨਖਾਹਾਂ ਬਣਾਉਣ ਦੇ ਜਿਹੜੇ ਆਦੇਸ਼ ਨੇ ਉਹ ਜਾਰੀ ਕੀਤੇ ਨੇ। ਸੋ ਅੱਜ ਦੀ ਜਿਹੜੀ ਇਸ ਵੀਡੀਓ ਦੇ ਵਿੱਚ ਜਾਣਕਾਰੀ ਲਵਾਂਗੇ, ਵਧੇਰੇ ਜਾਣਕਾਰੀ ਲਵਾਂਗੇ ਅੱਜ ਦੀ ਵੀਡੀਓ ਦੇ ਵਿੱਚ। ਦੋਸਤੋ, ਗੱਲ ਕਰ ਲੈਂਦੇ ਹਾਂ ਮਸਲੇ ਕੀ ਸੀਗਾ, ਕਿੰਨਾਂ ਦੀਆਂ ਤਨਖਾਹਾਂ ਬਣਾਉਣ ਬਾਰੇ ਜਿਹੜਾ ਮਾਨਯੋਗ ਹਾਈ ਕੋਰਟ ਵੱਲੋਂ ਜਿਹੜੇ ਆਰਡਰ ਨੇ ਉਹ ਜਾਰੀ ਕੀਤੇ ਗਏ ਨੇ। ਦੋਸਤੋ, 2020 ਤੋਂ ਇੱਕ ਹਾਈ ਕੋਰਟ ਦੇ ਵਿੱਚ ਕੇਸ ਸੀਗਾ ਜਿਹੜਾ ਪਾਵਰਕੌਮ ਮੁਲਾਜ਼ਮ CR 295 public 19 ਸੀਗਾ, ਜਿਹੜੇ ਭਰਤੀ ਹੋਏ ਸੀ ਸਹਾਇਕ ਲਾਈਨਮੈਨ, ਉਹਨਾਂ ਦੇ ਉੱਤੇ ਕੋਰਟ ਕੇਸ ਸੀਗਾ ਜਿਹੜਾ ਭਰਤੀ ਨੂੰ ਲੈ ਕੇ ਚੱਲ ਰਿਹਾ ਸੀਗਾ, ਜਿਸ ਦੀਆਂ ਵੱਖੋ ਵੱਖ ਤਰੀਕਾਂ ਤੋਂ ਬਾਅਦ ਜਿਹੜਾ ਅੱਜ ਮਾਨਯੋਗ ਹਾਈ ਕੋਰਟ ਵੱਲੋਂ 2 ਅਪ੍ਰੈਲ ਨੂੰ ਜਿਹੜੀ ਤਰੀਕ ਭੁਗਤੀ ਗਈ ਹੈ, ਤਾਂ ਉਸ ਦੇ ਵਿੱਚ ਜਿਹੜੇ ਮੁਲਾਜ਼ਮਾਂ ਦਾ ਤਜਰਬਾ ਨਹੀਂ ਲੱਗਿਆ ਹੋਇਆ, ਇੱਕ ਤਾਂ ਉਹ ਆ ਉਹਨਾਂ ਦੀਆਂ ਤੇ ਇੱਕ ਜਿਹੜੇ ਪਾਵਰਕੌਮ ਵੱਲੋਂ ਆਪਣੇ ਵੱਲੋਂ ਵਿਭਾਗੀ ਜਾਂਚ ਸੀ ਜਿਹੜੀ ਕੀਤੀ ਗਈ ਸੀ, ਉਸ ਦੇ ਵਿੱਚ ਉਹਨਾਂ ਨੇ A, B, C, D, E ਤੱਕ ਦੀਆਂ ਜਿਹੜੀਆਂ ਕੈਟਾਗਰੀਆਂ ਬਣਾ ਕੇ ਅਸੀਂ ਜਿਹੜੀਆਂ ਮੁਲਾਜ਼ਮਾਂ ਦੀਆਂ ਡਾਕੂਮੈਂਟ ਦੀਆਂ ਜਿਹੜੀ ਚੈਕਿੰਗ ਕੀਤੀ ਗਈ ਸੀ, ਉਸ ਦੇ ਵਿੱਚ ਜਿਹੜੇ ਏ ਕੈਟਾਗਰੀ ਦੇ ਵਿੱਚ ਪਾਏ ਗਏ ਨੇ ਮੁਲਾਜ਼ਮ ਸੀਗੇ, ਉਹਨਾਂ ਦੀਆਂ ਤਨਖਾਹਾਂ ਬਣਾਉਣ ਦੇ ਉੱਤੇ ਜਿਹੜਾ ਹਾਈ ਕੋਰਟ ਦੇ ਵੱਲੋਂ ਹੈਗਾ ਅੱਜ ਜਿਹੜੇ ਆਦੇਸ਼ ਨੇ ਉਹ ਜਾਰੀ ਕਰ ਦਿੱਤੇ ਗਏ ਨੇ। ਤਾਂ ਇੱਕ ਤਾਂ ਨੋਨ ਐਕਸਪੀਰੀਅੰਸ ਤੇ ਇਹ ਕੈਟਾਗਰੀ ਦੇ ਜਿੰਨੇ ਵੀ ਮੁਲਾਜ਼ਮ ਨੇ ਉਹਨਾਂ ਦੀਆਂ ਤਨਖਾਹਾਂ ਨੇ ਜਿਹੜੀਆਂ ਉਹ ਰਿਲੀਜ਼ ਕੀਤੀਆਂ ਜਾਣ ਤੇ ਉਹਨਾਂ ਦਾ ਪਰਖ ਕਾਲ ਦਾ ਸਮਾਂ ਪੂਰਾ ਕਰਦੇ ਹੋਏ ਉਹਨਾਂ ਨੂੰ ਜਿਹੜੇ ਆਦੇਸ਼ ਨੇ ਜਿਹੜੇ ਜਾਰੀ ਕੀਤੇ ਜਾਣ, ਤੇ ਜਿਹੜੇ ਬਾਕੀ ਕੈਟਾਗਰੀ ਰਹਿ ਗਈਆਂ ਨੇ ਉਹਨਾਂ ਦੇ ਲਈ 2 ਮਹੀਨਿਆਂ ਦਾ ਸਮਾਂ ਦਾ ਨਿਰਧਾਰਿਤ ਕੀਤਾ ਕੀਤਾ ਹੈ ਕਿ 2 ਮਹੀਨਿਆਂ ਦੇ ਵਿੱਚ ਆਪਣੀ ਜਾਂਚ ਹੈ ਜਿਹੜੀ ਉਹ ਪੂਰੀ ਕੀਤੀ ਜਾਵੇ। ਇਸ ਦੇ ਲਈ ਜਿਹੜੇ ਅਗਲੇ ਹੁਕਮ ਨੇਗੇ ਉਹ ਜਾਰੀ ਕੀਤੇ ਗਏ ਨੇ ਕਿ 2 ਮਹੀਨਿਆਂ ਦੇ ਵਿੱਚ ਜਿਹੜਾ ਹੈ ਜਾਂਚ ਏਜੰਸੀਆਂ ਨੇ ਜਿਹੜੀ ਹੈ ਆਪਣੇ ਜਾਂਚ ਕਰਕੇ ਜਿਹੜਾ ਉਹ ਮੁਲਾਜ਼ਮਾਂ ਦੇ ਲਈ ਜਿਹੜੇ ਜੋ ਵੀ ਹੈ ਉਹਨਾਂ ਦੇ ਵਿੱਚ ਤੱਥ ਨੇ ਜਿਹੜੇ ਉਹ ਪੇਸ਼ ਕਰਨਗੇ, ਕਿਹੜੇ ਮੁਲਾਜ਼ਮ ਇਸ ਦੇ ਵਿੱਚੋਂ ਆਪਣੇ ਜਿਹੜੇ ਦਸਤਾਵੇਜ਼ ਨੂੰ ਸਹੀ ਨਹੀਂ ਪਾਏ ਜਾ ਰਹੇ ਜਿਨ੍ਹਾਂ ਦੇ, ਤਾਂ ਕਿੰਨਾ ਨੇ ਸਹੀ ਨਹੀਂ ਹੈਗੇ, ਤਾਂ ਉਹਦੀ ਪੜਤਾਲ ਕਰਕੇ ਜਿਹੜਾ ਵਿਭਾਗ ਹੈ ਉਹ ਆਪਣੀ ਜਾਂਚ ਸੌਂਪੇਗਾ। ਸੋ ਕਾਫੀ ਲੰਬੇ ਤੋਂ ਤਕਰੀਬਨ 4 ਸਾਲ ਤੋਂ ਉੱਪਰ ਦਾ ਸਮਾਂ ਸੀਗਾ ਜਿਹੜਾ ਇਹਨਾਂ ਮੁਲਾਜ਼ਮਾਂ ਨੂੰ ਹੋ ਗਿਆ ਸੀ, ਤੇ ਇਹਨਾਂ ਦੀ ਜਿਹੜੀ ਤਨਖਾਹ ਸੀਗੀ ਜਿਹੜੀ ਹੁਣ ਤਕਰੀਬਨ ਪਿਛਲੇ 2 2023 ਦੇ ਵਿੱਚ ਇਹਨਾਂ ਦੀ 3 ਸਾਲਾਂ ਦਾ ਪਰਖ ਕਾਲ ਸੀ ਜਿਹੜਾ ਪੂਰਾ ਹੋ ਗਿਆ ਸੀ। ਤਾਂ ਉਸੇ ਸਮੇਂ ਤੋਂ ਲੈ ਕੇ ਜਿਹੜਾ ਕਾਫੀ ਵੱਡੇ ਪੱਧਰ ਤੇ ਉੱਤੇ ਜਿਹੜਾ ਹੈ ਮੁਲਾਜ਼ਮਾਂ ਦੇ ਵਿੱਚ ਸੀਗਾ, ਇਸ ਵਿਸ਼ੇ ਨੂੰ ਲੈ ਕੇ ਰੋਸ ਸੀਗਾ ਜਿਹੜਾ ਪਾਇਆ ਜਾ ਰਿਹਾ। ਕੋਰਟ ਦੇ ਵਿੱਚ ਜਿਹੜੀ ਹੈ ਤਰੀਕ ਜਿਹੜੀ ਸੀਗੀ ਉਸ ਨੂੰ ਲੈ ਕੇ ਮੁਲਾਜ਼ਮਾਂ ਦਾ ਕਾਫੀ ਸਾਰੇ ਸਵਾਲ ਸੀਗੇ ਜਿਹੜੇ ਉਹ ਸੀਗੇ। ਅੱਜ ਜਿਹੜੀ ਤਰੀਕ ਉੱਤੇ ਕੀ ਬਣਿਆ, ਸੋ ਇਹ ਵੀਡੀਓ ਤੁਹਾਡੇ ਲਈ ਖਾਸ ਸੀਗੀ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਵੱਡੀ ਅਪਡੇਟ। ਅਪਡੇਟ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ। ਸਾਡੇ ਚੈਨਲ ਤੇ ਆ ਰਹੀ ਵੀਡੀਓ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਜੀ।